ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਦੀਪਕ ਕੁਮਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਲੰਗਰ ਲਾਇਆ ਅੱਜ?
ਮੈਂ ਤਾਂ ਲੰਗਰ ਕੁਛ ਨਹੀਂ ਕਹਿਣਾ ਚਾਹੁੰਦਾ ਜੀ। ਮੈਂ ਸ੍ਰੀ ਸਾਹਿਬਜ਼ਾਦਾ ਜੀ ਦਾ ਯਾਦ ਵਿੱਚ ਲੰਗਰ ਲਗਾਉਂਦਾ। ਇਹ ਮੈਂ ਚੌਥੀ ਵਾਰ ਲਗਾ ਰਿਹਾ ਜੀ।
ਕਿਹਦੇ ਕਿਹਦਾ ਸਹਿਯੋਗ ਮਿਲਿਆ?
ਮੇਰੇ ਬੇਟੇ ਦੇ ਯਾਰ ਦੋਸਤਾਂ, ਦੁਕਾਨਦਾਰ ਭਰਾਵਾਂ ਨੇ ਸਹਿਯੋਗ ਕੀਤਾ ਜੀ।
ਤੁਸੀਂ ਲੰਗਰ ਸਰ ਕਾਹਦਾ ਲਾ ਰਹੇ ਹੋ ਇੱਥੇ?
ਮੈਂ ਲਾ ਰਿਹਾ ਜੀ ਆਪਣੇ ਸ਼ਹੀਦੀ ਦਿਵਸ ਦੇ ਵਿੱਚ, ਸਾਹਿਬਜ਼ਾਦਾ ਜੀ ਦੀ ਯਾਦ ਵਿੱਚ।
ਕਿਸ ਚੀਜ਼? ਹਾਂਜੀ, ਕੀ ਨਾਮ ਆ ਤੁਹਾਡਾ?
ਗੌਤਮ ਢੰਡ।
ਗੌਤਮ, ਜਿਹੜਾ ਜਿਹੜੇ ਲੰਗਰ ਲਾਇਆ ਜਾ ਰਿਹਾ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਇਹ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਲੰਗਰ ਲੱਗਿਆ ਜਾ ਰਿਹਾ ਹੈ, ਇਹ ਜਿਹੜਾ ਫਤਿਹਗੜ੍ਹ ਵਿੱਚ ਸ਼ਹੀਦ ਕੀਤੇ ਸੀ ਬੱਚੇ ਗੁਰੂ ਗੋਬਿੰਦ ਸਿੰਘ ਜੀ ਦੇ, ਉਹਨਾਂ ਦੀ ਯਾਦ ਦੇ ਵਿੱਚ ਲਗਾਇਆ ਜਾ ਰਿਹਾ। ਇਹ ਇਹ ਸਾਰੀ ਸਮੂਹ ਸੰਗਤ ਦੇ ਸਮੂਹ ਸੰਗਤ ਦੀ ਕਿਰਪਾ ਨਾਲ ਇਹ ਲਗਾਇਆ ਜਾ ਰਿਹਾ।
ਕਿੰਨਵਾਂ ਲੰਗਰ ਲਾਇਆ ਜਾ ਰਿਹਾ?
ਇਹ ਚੌਥਾ ਲੰਗਰ ਲਾਇਆ ਜਾ ਰਿਹਾ।
ਕਿਸ ਚੀਜ਼ ਦਾ ਲੰਗਰ ਲਾਇਆ ਜਾ ਰਿਹਾ?
ਇਹ ਬ੍ਰੈਡ ਪਕੌੜਾ, ਆਪਣਾ ਪਕੌੜੇ, ਚਾਹ, ਰਸ, ਇਹ ਉਸੀ ਦਾ ਲੰਗਰ ਲਾਇਆ ਜਾ ਰਿਹਾ।
ਕਿੰਨੇ ਵਜੇ ਸਟਾਰਟ ਹੋਇਆ?
ਇਹ ਸਵੇਰੇ ਸੱਤ ਵਜੇ ਸਟਾਰਟ ਹੋ ਗਿਆ ਸੀਗਾ, ਜਦੋਂ ਤੱਕ ਬਾਬਾ ਜੀ ਦੀ ਮਿਹਰ ਆ ਉਦੋਂ ਤੱਕ ਚੱਲਦਾ ਰਹੇਗਾ।
ਇੱਕ ਦਿਨ ਚੱਲਦਾ?
ਨਹੀਂ, ਇੱਕ ਦਿਨ ਨਹੀਂ ਚੱਲੇਗਾ ਜੀ।